ਸੋ ਤੁਹਾਨੂੰ ਹੀਟਡ ਹੋ ਗਏ ਸੀਗੇ, ਜਿਹਦੇ ਕਰਕੇ ਜਿਹੜਾ ਯਾਰ ਲਾਈਵ ਬੰਦ ਹੋ ਗਿਆ ਸੀ। ਸੋ ਦੁਬਾਰਾ ਉਸੇ ਜਗ੍ਹਾ ਤੇ ਜਿਹੜਾ ਲਾਈਵ ਹੋਏ ਆ। ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਹੈ ਇਸ ਟਾਈਮ ਇੱਥੇ ਪਹੁੰਚ ਚੁੱਕਾ ਹੈ ਤੇ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਦੇ ਨਰਿੰਦਰ ਥਾਪੜ ਜੀ, ਉਹ ਵੀ ਜਿਹੜੇ ਆ ਇੱਥੇ ਪਹੁੰਚ ਚੁੱਕੇ। ਸੋ ਤੁਸੀਂ ਦੇਖ ਸਕਦੇ ਹੋ ਮਾਹੌਲ ਜਿਹੜਾ ਇਸ ਟਾਈਮ ਜਿਹੜਾ ਗਰਮਾਇਆ ਹੋਇਆ। ਸੋ ਤਸਵੀਰਾਂ ਜਿਹੜੀਆਂ ਆ ਤੁਹਾਡੇ ਨਾਲ ਜਿਹੜੀਆਂ ਰੂਬਰੂ ਕਰ ਦਿੰਦੇ ਆ।
ਭਾਜੀ, ਭਾਜੀ, 3 ਦਿਨ ਮੈਂ ਭਾਜੀ ਦੱਸੋ।
ਸੋ ਜਿਹੜੀ ਗੱਲਬਾਤ ਹੁਣੇ ਤੁਸੀਂ ਕੀਤੀ ਹੈ, ਇੱਕ ਮਿੰਟ ਯਾਰ, ਉਧਰ ਹੋਇਆ ਚੱਲ। ਬਾਹਰ ਚਲੋ। ਸੋ ਤਸਵੀਰਾਂ ਜਿਹੜੀਆਂ ਰੂਬਰੂ ਕਰ ਦਿੰਦੇ ਆ। ਮੈਮ, ਜਿਹੜਾ ਹੁਣ ਤੁਸੀਂ ਬਾਹਰ ਬੈਠੇ ਸੀਗੇ, ਜਿਹੜਾ ਤੁਸੀਂ ਬਾਹਰ ਬੈਠੇ ਸੀਗੇ, ਤੁਹਾਡੀ ਜਿਹੜੀ ਨਾਬਾਲਗ ਲੜਕੀ ਤੁਹਾਡੇ ਨਾਲ ਆਉਣਾ ਚਾਹੁੰਦੀ ਹੈ?
ਭਾਜੀ, ਉਹ ਕਹਿੰਦੀ ਹੈ ਇੱਥੇ 2 ਦਿਨ ਤੋਂ ਰਹਿ ਰਹੀ ਹੈ ਇਹਨਾਂ ਕੋਲ। ਭਾਜੀ, ਸਾਨੂੰ ਨਹੀਂ ਪਤਾ ਕੀ ਗੱਲ ਇਹਨਾਂ ਨੇ ਕਹੀ, ਰਜਾਮੰਦੀ ਨਾਲ ਭਾਜੀ ਆਈ ਕਿ ਨਹੀਂ ਘਰੋਂ।
ਸਭ ਕੁਝ ਹੋ ਗਿਆ ਸੀ।
ਭਾਜੀ, ਰਜਾਮੰਦੀ ਦਾ।
ਸੋ ਵਰਿੰਦਰ ਜੀ ਮੌਜੂਦ ਹੈ, ਵਰਿੰਦਰ ਜੀ ਨਾਲ ਗੱਲਬਾਤ ਕਰ ਲੈਂਦੇ ਆ। ਵਰਿੰਦਰ ਜੀ, ਕੀ ਸਾਰੀ ਗੱਲਬਾਤ ਹੋਈ ਹੈ? ਇਹਨਾਂ ਵੱਲੋਂ ਬਾਹਰ ਬੈਠਿਆ ਗਿਆ।
ਇਹਨਾਂ ਦੀ ਲੜਕੀ 18-20 ਦਿਨ ਪਹਿਲੋਂ ਕਿਤੇ ਘਰੋਂ ਚਲੀ ਗਈ ਸੀ। ਉਹ ਕਹਿੰਦੇ ਉਹਦਾ ਸੀਗਾ ਵੀ ਮੈਨੂੰ ਮਾਰਦੇ ਕੁੱਟਦੇ ਆ ਤੇ ਉਹ ਚਲੀ ਗਈ ਸੀ ਕਿਤੇ। ਮੇਰੀ ਸੁਣੋ, ਜੋ ਵੀ ਉਹਨੇ ਕਿਹਾ ਮੈਂ ਸੱਚਾਈ ਕਹੂੰਗਾ, ਮੈਂ ਝੂਠ ਕੋਈ ਨਹੀਂ ਹੈਗਾ। ਉਹ ਕਹਿੰਦੀ ਸੀ ਮੈਨੂੰ ਭਰਾ ਨੇ ਮਾਰਿਆ ਕੁੱਟਿਆ ਸੀ ਤੇ ਮੈਂ ਘਰੋਂ ਖਿੜਕੀ ਚੋਂ ਨਿਕਲ ਕੇ ਨੱਠ ਗਈ। ਅੱਗੇ ਮੈਨੂੰ ਕੋਈ ਬੰਦਾ ਮਿਲ ਗਿਆ ਤੇ ਉਹ ਬੰਦੇ ਨਾਲ ਉਹ ਕਹਿੰਦਾ ਵੀ ਮੇਰੇ ਨਾਲ ਚੱਲ ਜਾ। ਉਹ ਬੰਦੇ ਨੇ ਇਹਨੂੰ 18 ਦਿਨ ਆਪਣੇ ਕੋਲ ਰੱਖ ਕੇ ਇਹਦੇ ਨਾਲ ਗਲਤ ਕੰਮ ਕੀਤਾ ਦੋ ਜਾਣਿਆਂ ਨੇ। ਠੀਕ ਹੈ ਜੀ। ਜਦ ਕਿ ਜਦੋਂ ਅਸੀਂ ਥਾਣੇ ਗਏ ਆ, ਮੈਨੂੰ ਪ੍ਰਧਾਨ ਜੀ ਲੈ ਕੇ ਗਏ ਆ ਮੈਨੂੰ ਥਾਣੇ। ਇਹਨਾਂ ਮੈਨੂੰ ਨਹੀਂ ਪਤਾ ਸੀ ਅੱਗੇ ਕੌਣ ਆ ਕੌਣ ਨਹੀਂ। ਸੁਮਨ ਹੋਣੀ ਮੈਨੂੰ ਜਦੋਂ ਲੈ ਕੇ ਗਏ ਆ, ਉੱਥੇ ਗਏ ਆ, ਉੱਥੇ SHO ਦਾ ਕਹਿਣਾ ਸੀ ਵੀ ਕੁੜੀ ਨੇ SSP ਦੇ ਪੇਸ਼ ਹੋ ਕੇ ਆਪਣੀ ਭੂਆ ਦੇ ਖਿਲਾਫ ਤੇ ਘਰਦਿਆਂ ਦੇ ਖਿਲਾਫ ਐਪਲੀਕੇਸ਼ਨ ਦਿੱਤੀ ਆ। ਮੈਂ ਚਲੋ ਜਿੱਦਾਂ ਵੀ ਕਰਕੇ ਮੈਂ ਕਿਹਾ ਯਾਰ ਉਹ ਨਾਬਾਲਗ ਕੁੜੀ ਆ, ਆਪਾਂ ਇਹ ਨਹੀਂ ਉਹਦੇ ਨਾਲ ਧੱਕਾ ਹੋਇਆ ਆ, ਅਸੀਂ ਉਹ ਕੰਮ ਜਿਹੜਾ ਸਹੀ ਕਰਾਉਣਾ ਆ। ਅਸੀਂ ਕਰਕੇ ਜੀ ਬੰਦੇ ਗ੍ਰਿਫਤਾਰ ਕਰਵਾਏ, ਬੰਦੇ ਚੁਕਾ ਕੇ ਲਿਆਂਦੇ। ਹੁਣ ਸਵੇਰੇ ਇਹਨਾਂ ਦਾ ਹੋਣਾ ਸੀ ਮੈਡੀਕਲ। ਸਵੇਰੇ ਮੈਡੀਕਲ ਹੋਣ ਦੇ ਵਿੱਚ ਵਿੱਚ ਉਹਨਾਂ ਨੇ ਕੋਈ ਕਹਿ ਦਿੱਤਾ 5 ਲੱਖ ਰੁਪਇਆ ਦਵਾਂਗੇ। ਇਹ ਉੱਥੇ ਕੁੜੀ ਦੇ ਬਿਆਨ ਮੁੱਕਰ ਗਏ।
ਜਿਹੜੀ ਸਾਰੀ ਗੱਲਬਾਤ ਚੱਲ ਰਹੀ ਹੈ ਪੈਸਿਆਂ ਦੇ ਸੰਬੰਧ ਦੇ ਵਿੱਚ ਹੀ ਘੁੰਮਦੀ ਪਈ ਹੈ।
ਗੱਲ ਘੁੰਮਟ ਕੇ ਉੱਥੇ ਕੀ ਆ ਗਈ ਹੈ ਜੀ ਹੁਣ, ਠੀਕ ਆ। ਔਰ ਸਭ ਕੁਝ ਪਹਿਲੋਂ ਸਹੀ ਸੀ, ਜਦੋਂ ਪੈਸਿਆਂ ਦੀ ਗੱਲ ਚੱਲੀ ਆ ਉਸ ਤੋਂ ਬਾਅਦ ਸਭ ਕੁਝ ਵਿਗੜ ਗਿਆ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਜਿਨ੍ਹਾਂ ਦੇ ਘਰ ਦੇ ਵਿੱਚ ਲੜਕੀ ਰਹਿ ਰਹੀ ਹੈ, ਉਹ ਵੀ ਇਸ ਟਾਈਮ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮੈਮ, ਇੱਕ 15 ਸਾਲ ਦੀ ਲੜਕੀ ਤੁਸੀਂ ਆਪਣੇ ਘਰ 'ਚ ਰੱਖੀ ਹੈ, ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ ਧੱਕੇ ਨਾਲ ਰੱਖੀ, ਕੀ ਕਹਿਣਾ ਤੁਹਾਡਾ ਇਸ ਬਾਰੇ?
ਮੇਰਾ ਕੋਈ ਸਕਿੱਲ ਨਹੀਂ ਹੈਗਾ, ਠੀਕ ਹੈ। ਮੈਨੂੰ ਉੱਥੇ ਰਾਣੇ ਭੁੰਗੇ ਤੋਂ SHO ਨੇ ਸਾਹਿਬ ਨੇ ਹੈਂਡਓਵਰ ਕੀਤੀ ਸੀ, ਇਹਨਾਂ ਦੀ ਫੈਮਿਲੀ ਨੇ ਕੀਤੀ ਸੀਗੀ, ਤਾਂ ਮੈਂ 29 ਤਰੀਕ ਤੱਕ ਰੱਖੀ ਹੋਈ ਕੁੜੀ। ਬਾਕੀ ਮੈਨੂੰ ਇਹਨਾਂ ਤੋਂ ਕੋਈ ਲਾਭ ਨਹੀਂ ਹੈਗਾ। ਮੈਂ ਇਹਨਾਂ ਦਾ ਫੈਸਲਾ ਕਰਾਇਆ ਸੀ, ਫੈਸਲਾ ਕਰਵਾ ਕੇ ਆ ਗਈ ਸੀ। ਦੁਬਾਰਾ ਇਹਨਾਂ ਨੇ ਦੂਸਰੇ ਦਿਨ ਮੈਨੂੰ ਫੋਨ ਕਰਕੇ ਕੁੜੀ ਹੈਂਡਓਵਰ ਲਈ ਬੁਲਾਇਆ ਸੀਗਾ ਮੈਨੂੰ।
ਤੁਹਾਨੂੰ ਲੱਗਦਾ ਹੈ ਕਿ ਇੱਕ SHO ਇੱਕ ਨਾਬਾਲਗ ਲੜਕੀ ਨੂੰ ਕਿਸੇ ਦੇ ਘਰ 'ਚ ਏਦਾਂ ਭੇਜ ਸਕਦਾ? ਉਹਦੇ ਕੋਲ ਅਥਾਰਟੀ ਹੈਗੀ ਸੀ?
ਨਹੀਂ, ਮੈਨੂੰ ਨਹੀਂ ਪਤਾ ਜੀ ਇਸ ਬਾਰੇ, ਮੈਨੂੰ ਇੰਨੀ ਨੌਲੇਜ ਹੈ ਨਹੀਂ ਗੀ, ਲੇਕਿਨ ਇਹਦੀ ਫੈਮਿਲੀ ਨੇ ਵੀ ਉੱਥੇ ਸਾਈਨ ਕਰਕੇ ਕਿਹਾ ਸੀਗਾ ਕਿ ਸਾਡੀ ਕੁੜੀ ਲੈ ਜਾਓ।
ਤੇ ਹੁਣ ਮੈਮ, ਜੇ ਉਹ ਆਪਣੀ ਲੜਕੀ ਨੂੰ ਲੈਣ ਆਏ, ਤੁਸੀਂ ਭੇਜਦੇ ਨਹੀਂ ਪਏ, ਕੀ ਕਾਰਨ ਇਸ ਚੀਜ਼ ਦਾ?
ਕੁੜੀ ਤਾਂ ਸਾਹਮਣੇ ਖੜੀ ਹੈ ਜੀ, ਲੈ ਜਾਓ।
ਪਰ ਮੈਮ ਪਰ ਲੜਕੀ ਤਾਂ ਨਾਬਾਲਗ ਹੈ ਨਾ, ਉਹਦਾ ਬਿਆਨ ਨਹੀਂ ਮੰਨਿਆ ਜਾਏਗਾ।
ਅਸੀਂ ਉਹਨਾਂ ਦੀ ਕੁੜੀ ਕੋਲੋਂ ਕੀ ਕਰਵਾਉਣਾ? ਤੇ ਫਿਰ ਅਸੀਂ ਕਹਿ ਰਹੇ ਹਾਂ ਨਾ, ਕੁੜੀ ਚਲੇ ਜਾਵੇ, ਅਸੀਂ ਤਾਂ ਕੁੜੀ ਨੂੰ ਰੋਕਿਆ ਨਹੀਂ ਹੈਗਾ। ਅਸੀਂ ਕੁੜੀ ਕੋਲੋਂ ਕੀ ਕਰਵਾਉਣਾ?
ਪਰ ਮੈਮ, ਲੜਕੀ ਤੁਹਾਡੇ ਘਰ ਦੇ ਅੰਦਰ, ਤੁਸੀਂ ਉਹਦਾ ਘਰ ਦੇ ਅੰਦਰ ਰੱਖ ਹੀ ਨਹੀਂ ਸਕਦੇ।
ਮੈਂ ਕਿਹਾ ਉਹਨਾਂ ਦੀ ਭੂਆ ਨੇ ਰੱਖ ਕੇ ਗਈ, ਉਹਦੀ ਭੂਆ ਛੱਡ ਕੇ ਗਈ ਮੇਰੇ ਕੋਲ, ਨਾਲ ਆਈ ਭੂਆ ਨਾਲ ਸਾਡੇ।
ਪਰ ਹੁਣ ਜੇ ਉਹਦੀ ਭੂਆ ਲੈਣ ਆ ਰਹੇ, ਤੁਸੀਂ ਲੜਕੀ ਭੇਜ ਦਿਓ ਫਿਰ ਮੈਮ।
ਜਾਵੇ ਕੁੜੀ, ਅਸੀਂ ਰੋਕਦੇ ਨਹੀਂ ਕੁੜੀ ਨੂੰ।
ਨਹੀਂ, ਉਹ ਉਹਨਾਂ ਤੇ ਆ ਨਾ, ਕਿੱਦਾਂ ਲੈ ਕੇ ਜਾਂਦੇ ਫਿਰ ਤੁਸੀਂ?
ਲੈ ਜਾਓ, ਜਿੱਦਾਂ ਤਾਂ ਉਹਨਾਂ ਦਾ ਦਿਲ ਕਰਦਾ ਲੈ ਜਾਓ।
ਤੇ ਤੁਹਾਡੇ ਵੱਲੋਂ ਮਤਲਬ ਕੋਈ ਇੱਦਾਂ ਦੀ
ਮੇਰੇ ਵੱਲੋਂ ਕੋਈ ਇਤਰਾਜ਼ ਨਹੀਂ ਹੈਗਾ, ਜਿੱਦਾਂ ਦਿਲ ਕਰਦਾ ਲੈ ਜਾਓ।
ਸੋ ਨਰਿੰਦਰ ਥਾਪੜ ਜਿਹੜੇ ਨੇ, ਉਹ ਵੀ ਇਸ ਟਾਈਮ ਇੱਥੇ ਮੌਜੂਦ ਨੇ, ਸਮਾਜਵਾਦੀ ਪਾਰਟੀ ਦੇ ਜਿਹੜੇ ਹੈਗੇ ਨੇ। ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸੋ ਥਾਪੜ ਜੀ, ਅੱਜ ਇੱਕ ਨਵਾਂ ਹੀ ਕੇਸ ਜਿਹੜਾ ਸਾਹਮਣੇ ਆਇਆ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਕਲਯੁਗ ਜਿਹੜਾ ਵਾ ਚੱਲ ਰਿਹਾ, ਇੱਕ 15 ਸਾਲ ਦੀ ਲੜਕੀ ਹੈ, ਕਿਸੇ ਦੇ ਘਰ ਦੇ ਅੰਦਰ ਬੈਠੀ ਹੈ, ਮਾਪਿਓ ਜਿਹੜੇ ਆ ਬਾਹਰ ਤੜਫਦੇ ਪਏ ਆ ਧੁੱਪ ਦੇ ਵਿੱਚ। ਉਹਨਾਂ ਦਾ ਕਹਿਣਾ ਸੀ ਬੱਚੇ ਨੂੰ ਲੈ ਕੇ ਜਾਣਾ ਆ, ਪਰ ਹੈਰਾਨਗੀ ਵਾਲੀ ਗੱਲ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ?
ਦੇਖੋ ਜੀ, ਮੇਰਾ ਕਹਿਣਾ ਤਾਂ ਇਹ ਹੈ ਕਿ ਜਦੋਂ ਇਹ ਐਪੀਸੋਡ ਹੋਇਆ ਸੀਗਾ, ਇੱਕ ਨਾਬਾਲਗ ਲੜਕੀ ਦੇ ਨਾਲ ਕੋਈ ਵੀ ਜਦੋਂ ਅਤਿਆਚਾਰ ਹੋਇਆ ਸੀ, ਤੇ ਪ੍ਰਸ਼ਾਸਨ ਦਾ ਪਹਿਲ ਦੇ ਆਧਾਰ ਤੇ ਬਣਦਾ ਸੀਗਾ ਕਿ ਉਹ ਬੰਦਿਆਂ ਨੂੰ ਚੱਕ ਕੇ ਅੰਦਰ ਦੇਣਾ। ਤੇ ਅਗਰ ਚਲੋ ਉੱਥੇ ਕੋਈ ਰਾਜੀਨਾਮਾ ਵੀ ਕੁਝ ਏਦਾਂ ਦਾ ਹੋ ਗਿਆ ਸੀਗਾ, ਕਿ ਉਹ ਰਾਜੀਨਾਮਾ ਕੀ ਹੋਇਆ ਸੀ ਕੀ ਨਹੀਂ, ਪਰ ਇਸ ਕੇਸ ਦਾ ਜਦੋਂ ਪੋਕਸੋ ਐਕਟ ਲੱਗ ਜਾਂਦਾ ਵਾ, ਉੱਥੇ ਰਾਜੀਨਾਮਾ ਨਹੀਂ ਵੈਲਿਡ ਹੁੰਦਾ। ਇਹ ਮੈਨੂੰ ਲੱਗਦਾ ਕਿ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਮਿਲੀ ਭਗਤ ਦੇ ਨਾਲ ਕੋਈ ਜਿਹੜੇ ਸੀਗੇ ਬੰਦੇ ਜਿਨ੍ਹਾਂ ਨੇ ਇਸ ਲੜਕੀ ਦੇ ਨਾਲ ਕੋਈ ਸਰੀਰਕ ਅਤਿਆਚਾਰ ਕੀਤਾ ਵਾ, ਉਹਨਾਂ ਖਿਲਾਫ ਜਿਹੜੀ ਬਣਦੀ ਉਹ ਕਾਰਵਾਈ ਕਿਤੇ ਨੂੰ ਨਜ਼ਰਅੰਦਾਜ਼ ਦੇਖਦੇ ਹੋਏ ਬੰਦਿਆਂ ਨੂੰ ਜੇਲ੍ਹਾਂ ਦੇ ਅੰਦਰ ਸੁੱਟਿਆ ਜਾਣਾ ਚਾਹੀਦਾ ਸੀਗਾ। ਸੋ ਕਿਤੇ ਨਾ ਕਿਤੇ ਇਹ ਜਿਹੜਾ ਇਹ ਛੋਟੀ ਲੜਕੀ, ਜਿਹੜੀ 15-16 ਸਾਲ ਦੀ ਲੜਕੀ ਹੈ, ਅਗਰ ਇਹਨੂੰ ਕੁਝ ਏਦਾਂ ਦੀ ਗੱਲ ਸੀ ਜੋ ਇਹਨੂੰ ਆਪਣੇ ਘਰ ਨਹੀਂ ਭੇਜਣਾ ਤੇ ਨਾਰੀ ਨਿਕੇਤਨ ਬਣੇ ਹੋਏ, ਰੈਕਸੀ ਰੂਮ ਬਣੇ ਹੋਏ ਹੈ, ਏਦਾਂ ਦੀ ਥਾਂ ਤੇ ਲੜਕੀ ਨੂੰ ਛੱਡਣਾ ਚਾਹੀਦਾ ਕਿ ਅਗਰ ਲੜਕੀ ਆਪਣੇ ਘਰਦਿਆਂ ਦੇ ਕਹਿਣੇ ਕਾਰ ਵੀ ਨਹੀਂ ਹੈਗੀ। ਹੁਣ ਮੈਂ ਆ ਕੇ ਇੱਥੇ ਦੇਖਿਆ ਕਿ ਜਿਹੜੀ ਲੜਕੀ ਹੈ, ਉਹ ਕਹਿ ਰਹੀ ਕਿ ਮੇਰੇ ਘਰ ਦੇ ਹੀ ਮੇਰੇ ਨਾਲ ਕੋਈ ਗਲਤ ਰਿਸ਼ਤਾ ਕਰਦੇ, ਗਲਤ ਕਰਵਾਉਂਦੇ ਆ, ਮੇਰੇ ਜਿਹੜੇ ਮੈਨੂੰ ਕੁੱਟਦੇ ਮਾਰਦੇ ਆ। ਸੋ ਕਿਤੇ ਨਾ ਕਿਤੇ ਲੜਕੀ ਦੇ ਨਾਲ ਹੱਤਿਆਚਾਰ ਹੋ ਰਿਹਾ ਵਾ। ਸੋ ਜਿਹੜੇ ਆ ਹੁਣ ਮੈਡਮ ਹੈ ਇੱਥੇ, ਜਿਹੜੇ ਉਹਨਾਂ ਦੇ ਘਰ ਲਿਆਂਦਾ ਗਿਆ, ਉਹ ਤਾਂ ਮੇਰੇ ਸਾਹਮਣੇ ਕਹਿ ਰਹੇ ਕਿ ਉਹ ਮੇਰੇ ਸਾਹਮਣੇ ਪੁੱਛਿਆ ਕਿ ਤੂੰ ਜਾਣਾ ਹੈ ਬੇਟਾ, ਜਾਂ ਆਪਣੇ ਘਰ ਦੇ ਤੇਰੇ ਘਰ ਲੈਣਾ ਹੈ। ਉਹ ਕਹਿ ਰਹੀ ਕਿ ਮੇਰੇ ਘਰ ਦੇ ਮੈਨੂੰ ਮੇਰੇ ਨਾਲ ਕੀ ਗਲਤ ਕਰਦੇ ਤੇ ਗਲਤ ਕਰਵਾਉਂਦੇ ਨੇ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਲੜਕੀ ਨੂੰ ਨਾਰੀ ਨਿਕੇਤਨ ਦੇ ਵਿੱਚ ਛੋੜ ਦੇਣਾ ਚਾਹੀਦਾ ਵਾ, ਕਿ ਇਹਦੇ ਨਾਲ ਹੱਤਿਆਚਾਰ ਨਾ ਹੋਏ। ਅਗਰ ਮਾਪੇ ਵੀ ਨਹੀਂ ਸਹੀ ਤਰੀਕੇ ਰੱਖਦੇ ਆ ਤੇ ਲੋਕੀ ਵੀ ਇਹਨੂੰ ਗਲਤ ਯੂਜ਼ ਕਰਦੇ ਆ, ਇਹ ਵਿਚਾਰੀ ਕਿੱਥੇ ਜਾਵੇ? ਇਹਨੂੰ ਨਾਰੀ ਨਿਕੇਤਨ ਹੀ ਛੱਡਣਾ ਚਾਹੀਦਾ। ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਪ੍ਰਸ਼ਾਸਨ ਢਿੱਲੀ ਕਾਰਗੁਜ਼ਾਰੀ ਕਰਕੇ ਹੀ ਇਹਨੂੰ ਏਦਾਂ ਵਿਚਾਰੀ ਨੂੰ ਥਾਂ ਥਾਂ ਠੋਕਰਾਂ ਖਾਣ ਲਈ ਮਜਬੂਰ ਕੀਤਾ ਗਿਆ ਵਾ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਪੀੜਿਤ ਲੜਕੀ ਉਹ ਵੀ ਮੌਜੂਦ ਆ, ਨਾਮ ਨਹੀਂ ਅਸੀਂ ਦੱਸ ਸਕਦੇ ਤੇ ਨਾ ਹੀ ਅਸੀਂ ਚਿਹਰਾ ਦਿਖਾ ਸਕਦੇ। ਮੈਮ, ਕੀ ਸਾਰੀ ਗੱਲਬਾਤ ਹੈ? ਜਿਹੜਾ ਵੀ ਵਿਵਾਦ ਹੋ ਰਿਹਾ, ਜਿਹੜੀ ਲੜਾਈ ਹੋ ਰਹੀ ਹੈ, ਸਿਰਫ ਇੱਕ ਤੁਹਾਡੇ ਕਾਰਨ ਹੀ ਹੋ ਰਹੀ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ ਕਿ ਤੁਸੀਂ ਕਿਉਂ ਨਹੀਂ ਜਾ ਰਹੇ, ਕਿਸੇ ਦੇ ਘਰ 'ਚ ਕਿਉਂ ਰੁਕੇ ਹੋਏ ਹੋ?
ਸਰ, ਮੈਂ ਕੁੱਟ ਨਹੀਂ ਖਾਣਾ ਚਾਹੁੰਦੀ। ਇਹ ਮੈਨੂੰ ਕਹਿੰਦੇ ਜੇਲ੍ਹ ਭੇਜਣਾ ਨਾ, ਮੈਨੂੰ ਕਹਿੰਦੇ ਏਦਾਂ ਗਲਤ ਕੰਮ ਕਰ, ਮੈਂ ਕਰਨਾ ਨਹੀਂ ਚਾਹੁੰਦੀ। ਭੂਆ ਕਰਵਾਉਂਦੀ ਜੋ ਗਲਤ ਕੰਮ ਕਰਵਾਉਂਦੀ, ਮੈਂ ਕਰਨਾ ਨਹੀਂ ਚਾਹੁੰਦੀ ਬਸ।
ਮੈਮ, ਕਿੰਨੇ ਸਾਲਾਂ ਤੋਂ ਤੁਸੀਂ ਆਪਣੇ ਭੂਆ ਦੇ ਘਰ ਰਹਿੰਦੇ ਪਏ ਹੋ?
ਮੈਂ ਰਹਿੰਦੀ ਨਹੀਂ, ਮੈਂ ਹਰਿਆਣੇ ਹੀ ਰਹਿੰਦੀ ਹਾਂ ਸਰ। ਮੈਂ ਇੱਥੇ ਰਹਿੰਦੀ, ਹਰਿਆਣੇ ਹੀ ਰਹਿੰਦੀ ਹਾਂ। ਜਿੱਦਾਂ ਮੈਨੂੰ ਧੱਕੇ ਨਾਲ ਲੈ ਕੇ ਆਏ ਸੀ ਕੁੱਟ ਮਾਰ ਕੇ। ਇਹਨਾਂ ਨੇ ਮੈਨੂੰ ਕੱਢਿਆ ਸੀ, ਸਕੂਟਰੀ ਦੇ ਮਗਰ ਘੜੀਸਿਆ ਸੀ।
ਸਕੂਟਰੀ ਦੇ ਮਗਰ ਚੁੰਨੀ ਪਾ ਕੇ ਘੜੀਸਿਆ ਸੀ ਧਰੂਵ ਨੇ, ਤਾਂ ਫਿਰ ਮੈਂ ਚਲ ਗਈ ਸੀ ਸਰ।
ਜਿਨ੍ਹਾਂ ਨੇ ਤੁਹਾਨੂੰ ਬੰਨ ਕੇ ਘੜੀਸਿਆ ਸੀ, ਕੌਣ ਸੀ ਉਹ?
ਧਰੂਵ।
ਉਹ ਕੌਣ, ਕੀ ਲੱਗਦਾ ਤੁਹਾਡਾ?
ਉਹ ਬ੍ਰਦਰ ਮੇਰਾ।
ਮੈਮ, ਪਰ ਦੇਖਿਆ ਜਾਵੇ ਭੈਣ ਭਰਾਵਾਂ ਦੀ ਲੜਾਈਆਂ ਵੀ ਹੁੰਦੀਆਂ, ਮਾਪੇ ਆਪਣੇ ਬੱਚਿਆਂ ਨੂੰ ਵੀ ਡਾਂਟਦੇ ਹੈਗੇ ਆ, ਪਰ ਇਹ ਤੁਸੀਂ ਆਪਣੇ ਘਰਦਿਆਂ ਉੱਤੇ ਬਲੇਮ ਲਗਾ ਰਹੇ ਹੋ ਕਿ ਤੁਹਾਡੇ ਤੋਂ ਗਲਤ ਕੰਮ ਕਰਵਾਉਂਦੇ, ਮਤਲਬ ਦੇਹ ਵਪਾਰ ਦਾ ਕੰਮ ਕਰਵਾਉਂਦੇ।
ਸਰ, ਮੇਰੇ ਕੋਲ ਕਰਵਾਨੇ ਆ। ਪਰਚਾ ਵੀ ਸਾਰੇ ਇਹਨਾਂ ਨੇ ਮੇਰੇ ਆਪਣੇ ਕੋਲ ਦਵਾਇਆ।
ਹਾਂਜੀ?
ਪਰਚਾ ਵੀ ਇਹਨਾਂ ਨੇ ਮੇਰੇ ਕੋਲ ਆਪਣੇ ਕੋਲ ਦਵਾਇਆ।
ਜਿਹੜਾ ਇਲਜ਼ਾਮ ਲੱਗ ਰਿਹਾ ਹੈ, ਜਿਹੜਾ ਤੁਸੀਂ FIR ਕਰਵਾਈ ਹੈ ਕਿ ਤੁਹਾਡਾ ਗੈਂਗਰੇਪ ਹੋਇਆ, ਸਭ ਕੁਝ ਤੁਹਾਡੀ ਮਰਜ਼ੀ ਨਾਲ ਹੋਇਆ ਸੀਗਾ?
ਇਹਨਾਂ ਨੇ ਕਿਹਾ ਸੀ ਜਿੱਦਾਂ ਉਹਦੇ ਪਰਚਾ, ਤਾਂ ਫਿਰ ਇਹਨਾਂ ਨੇ ਮੇਰੇ ਕੋਲ ਦਵਾਇਆ ਪਰਚਾ।
ਨਹੀਂ ਨਹੀਂ, ਜਿਹੜੀ ਗਲਤ ਚੀਜ਼ ਹੋਈ ਹੈ, ਉਹ ਤੁਹਾਡੇ ਨਾਲ ਹੋਈ ਹੈ ਕਿ ਹੋਈ ਨਹੀਂ ਹੈ?
ਹਾਂਜੀ ਸਰ, ਹੋਈ ਆ।
ਤੇ ਮੈਮ, ਫਿਰ ਜੇ ਤੁਹਾਡੇ ਨਾਲ ਆਹ ਚੀਜ਼ ਹੋਈ ਤੇ ਪੇਰੈਂਟਸ ਤਾਂ ਕਹਿੰਦੇ ਹੀ ਆ ਕਿ ਪਰਚਾ ਕਰਾਓ, ਜਿਹਨੇ ਸਾਡੀ ਕੁੜੀ ਦੇ ਨਾਲ ਗਲਤ ਕੀਤਾ ਹੈ ਉਹਨੂੰ ਅਸੀਂ ਅੰਦਰ ਕਰਾਈਏ, ਉਹਦੇ ਵਿੱਚੋਂ ਗਲਤ ਕਿੱਥੋਂ ਹੋਏ?
ਹਾਂਜੀ ਸਰ, ਇਹਨਾਂ ਨੇ ਮੈਨੂੰ ਕੁੱਟਿਆ ਸੀ ਕਿੰਨਾ ਬੜਾ।
ਤੇ ਮੈਮ, ਜੇ ਤੁਸੀਂ ਘਰੋਂ ਕਿਤੋਂ ਬਾਹਰ ਨਿਕਲ ਜਾਓਗੇ ਤੇ ਮਾਪਿਆਂ ਨੇ ਤਾਂ ਕੁੱਟਣਾ ਹੀ ਹੁੰਦਾ ਨਾ।
ਸਰ, ਘੜੀਸਿਆ ਸੀ ਤਾਂ ਫਿਰ ਸਰ ਏਦਾਂ ਸਕਦੇ ਘੜੀਸ? ਨਾਲੇ ਸਰ SHO ਨੇ ਚਪੇੜਾਂ ਮਾਰੀਆਂ।
ਮੈਮ, ਉਹ ਦੇਖੋ, ਜਦੋਂ ਤੁਸੀਂ ਘਰੋਂ ਬਾਹਰ ਨਿਕਲ ਗਏ, 15 ਦਿਨ ਕਿਸੇ ਨੇ ਤੁਹਾਡੇ ਨਾਲ ਗਲਤ ਚੀਜ਼ ਕੀਤੀ, ਤੁਸੀਂ ਪਰਚਾ ਦਰਜ ਕਰਾਇਆ ਤੇ ਮਾਪਿਆਂ ਨੇ ਤਾਂ ਤੁਹਾਨੂੰ ਕੁੱਟਣਾ ਸੀਗਾ ਕਿ ਤੁਸੀਂ ਬਗੈਰ ਦੱਸੋ ਘਰੋਂ ਨਿਕਲ ਗਏ ਸੀਗੇ ਨਾ।
ਸਰ, ਮੈਂ ਬਗੈਰ ਦੱਸੋ ਥੋੜੀ ਨਿਕਲੀ ਸੀ, ਇਹਨਾਂ ਨੇ ਮੈਨੂੰ ਰਾਤ ਨੂੰ ਕੁੱਟਿਆ ਸੀ, ਮੰਗੇ ਨੇ ਵੀ ਤੇ ਧਰੂਵ ਨੇ ਵੀ ਕਿੰਨਾ ਬੜਾ।
ਇਸ ਕਰਕੇ ਤੁਸੀਂ ਘਰੋਂ ਨਿਕਲ ਗਏ?
ਹਾਂਜੀ।
ਤੇ ਮੈਮ, ਉਸ ਤੋਂ ਬਾਅਦ ਤੁਹਾਡੇ ਨਾਲ ਆਹ ਚੀਜ਼ ਹੋਈ ਤੇ ਮਾਪਿਆਂ ਨੇ ਤੇ ਗੁੱਸੇ 'ਚ ਆ ਕੇ ਆਪਣੇ ਬੱਚੇ ਨੂੰ ਬੋਲਣਾ ਹੀ ਹੁੰਦਾ ਆ ਕਿ ਉਹਦਾ ਹੁਣ ਬੱਚੇ ਆਹ ਸਿਲਾ ਦਿੰਦੇ ਆ।
ਸਰ, ਉਹ ਤਾਂ ਕੁੱਟਿਆ ਸੀ ਕਿੰਨਾ ਬੜਾ ਤਰੀ ਤਾਂ ਸਰ ਮੈਂ ਆਈ ਸੀ।
ਮਤਲਬ ਤੁਹਾਨੂੰ ਕੁੱਟਿਆ ਸੀ, ਇਸ ਕਰਕੇ ਤੁਸੀਂ ਨਹੀਂ ਜਾਣਾ ਚਾਹੁੰਦੇ ਉਹਨਾਂ ਕੋਲ?
ਹਾਂਜੀ, ਮੈਂ ਨਹੀਂ ਜਾਣਾ ਚਾਹੁੰਦੀ ਕਿਤੇ ਵੀ।
ਕੁੱਟਦੇ ਆ ਬਸ ਇਸੇ ਕਰਕੇ?
ਹਾਂਜੀ।
ਸੋ ਤੁਹਾਨੂੰ ਦੱਸ ਦਈਏ ਕਿ ਇੱਥੇ ਸ਼ਿਵ ਸੈਨਾ ਪ੍ਰਧਾਨ ਜਿਹੜੇ ਪ੍ਰੀਤੀ ਜੀ ਆ, ਉਹ ਵੀ ਇੱਥੇ ਪਹੁੰਚੇ ਨੇ। ਮੈਮ, ਕੀ ਕਹਿਣਾ ਤੁਹਾਡਾ ਇਸ ਬਾਰੇ ਕਿ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਕਲਯੁਗ ਹੈਗਾ, ਇੱਕ 15 ਸਾਲ ਦੀ ਬੱਚੀ ਦਾ ਕਹਿਣਾ ਇਹ ਹੈ ਕਿ ਮੇਰੇ ਮਾਪਿਆਂ ਨੇ ਮੈਨੂੰ ਕੁੱਟਿਆ, ਇਸ ਕਰਕੇ ਮੈਂ ਉਹਨਾਂ ਦੇ ਕੋਲ ਨਹੀਂ ਰਹਿਣਾ ਚਾਹੁੰਦੀ। ਕਿਸ ਨਿਗਾਹ ਦੇ ਨਾਲ ਦੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ ਤੁਸੀਂ ਸਮਾਜ 'ਚ ਵਿਚਰਦੇ ਹੋ, ਕਾਫੀ ਰਾਜੀਨਾਮੇ ਵੀ ਕਰਾਉਂਦੇ ਹੋ, ਹਰ ਇੱਕ ਜਗ੍ਹਾ ਤੇ ਪਹੁੰਚਦੇ ਹੋ, ਕਿਸ ਨਿਗਾਹ ਦੇ ਨਾਲ ਦੇਖਦੇ ਹੋ ਇਸ ਕੇਸ ਨੂੰ?
ਸਰ, ਬਹੁਤ ਗਲਤ ਹੈ, ਜਿੱਦਾਂ ਕਿ ਬੱਚੀ ਕਹਿ ਰਹੀ ਹੈ ਕਿ ਮੇਰੇ ਨਾਲ ਗਲਤ ਵੀ ਹੋਇਆ ਆ, ਸੋ ਏਜ ਵੀ ਬਹੁਤ ਛੋਟੀ ਹੈ। ਸੋ ਮੈਂ ਤਾਂ ਕਹਿੰਦੀ ਹਾਂ ਕਿ ਜਿਨ੍ਹਾਂ ਨੇ ਕੀਤਾ ਹੈ ਗਲਤ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਫਿਲਹਾਲ ਉਹਨਾਂ ਦੇ ਘਰ ਤੇ ਜਿੱਦਾਂ ਵੀ ਇਹਦੇ ਫੈਮਿਲੀ ਆ ਕੇ ਲੜ ਰਹੇ ਨੇ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਸਰ, ਕਿ ਬੱਚੀ ਆਪਣੀ ਮਰਜ਼ੀ ਨਾਲ ਰਹਿ ਰਹੀ ਹੈ। ਉਹ ਤਾਂ ਕਹਿ ਰਿਹਾ ਕਿ
15 ਸਾਲ ਦੀ ਬੱਚੀ ਤਾਂ ਕਿਸੇ ਦੇ ਘਰ ਰਹਿ ਨਹੀਂ ਨਾ ਸਕਦੀ।
ਸਰ, ਪਰ ਉਹਨਾਂ ਨੇ ਆਪ ਹੀ ਭੇਜੀ, ਉਹ ਆਪ ਹੀ ਫੈਮਿਲੀ ਵਾਲਿਆਂ ਨੇ ਕਿਹਾ ਕਿ ਉਹ ਤਾਂ ਕਹਿ ਰਿਹਾ ਕਿ ਲੈ ਜਾਓ ਬੱਚੀ, ਉਹ ਜਾ ਨਹੀਂ ਨਾ ਰਹੀ, ਬੱਚੀ ਨੂੰ ਤਾਂ ਕਹਿ ਰਿਹਾ ਕਿ ਲੈ ਜਾਓ।
ਪਰ ਲੈਣ ਆਏ ਆ ਮੈਮ ਹੁਣ। ਪਰ ਮੈਮ, ਉਹ 18 ਸਾਲ ਦੀ ਪੂਰੀ ਨਹੀਂ ਨਾ ਹਜੇ, ਉਹਦੀ ਨਹੀਂ, ਹਜੇ ਤਾਂ ਪੇਰੈਂਟਸ ਦੀ ਚੱਲਣੀ ਹੈ।
ਪਰ ਸਰ, ਪੇਰੈਂਟਸ ਨੂੰ ਤਾਂ ਕਹਿ ਰਿਹਾ ਲੈ ਜਾਓ, ਹੁਣ ਬੱਚੀ ਜਾਏਗੀ ਤਾਂ ਫੇਰ ਹੀ ਹੈ।
ਸੋ ਤਸਵੀਰਾਂ ਜਿਹੜੀਆਂ ਆ ਤੁਹਾਡੇ ਨਾਲ ਰੂਬਰੂ ਜਿਹੜੀ ਕਰਵਾ ਦਿੰਦੇ ਆ, ਦੇਖ ਸਕਦੇ ਹੋ ਕਿ ਲੜਕੀ ਦੇ ਨਾਲ ਜਿਹੜੀ ਗੱਲਬਾਤ ਹੋਈ ਆ, ਉੱਥੇ ਲੜਕੀ ਦਾ ਕਹਿਣਾ ਇਹ ਹੈ ਕਿ ਮੇਰੇ ਮਾਪੇ ਮੈਨੂੰ ਕੁੱਟਦੇ ਆ ਤੇ ਇਸ ਕਰਕੇ ਮੈਂ ਉਹਨਾਂ ਦੇ ਕੋਲ ਨਹੀਂ ਜਾਣਾ। ਹੈਰਾਨਗੀ ਵਾਲੀ ਗੱਲ ਹੈ, ਵੱਖਰੇ ਵੱਖਰੇ ਜਿਹੜੇ ਕੇਸ ਆ, ਵੱਖਰੀਆਂ ਵੱਖਰੀਆਂ ਜਿਹੜੀਆਂ ਚੀਜ਼ਾਂ ਹੁਣ ਜਲੰਧਰ ਸ਼ਹਿਰ ਦੇ ਵਿੱਚ ਜਿਹੜੀਆਂ ਹੋਣ ਲੱਗ ਗਈਆਂ। ਸੋ ਤਸਵੀਰਾਂ ਜਿਹੜੀਆਂ ਆ ਤੁਹਾਡੇ ਨਾਲ ਰੂਬਰੂ ਜਿਹੜੀਆਂ ਕਰਵਾ ਰਹੇ ਆ। ਸੋ ਮੁਲਾਜ਼ਮ ਸਾਹਿਬ ਨਾਲ ਜਿਹੜੀ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਤੁਹਾਡਾ ਜਿਹੜੀ?
ਇਹ ਐਸਆਈ ਮਨਜਿੰਦਰ ਸਿੰਘ ਜੀ ਤੁਹਾਨੂੰ ਦੱਸਣਗੇ, ਮੇਰੇ ਸੀਨੀਅਰ ਹੈਗੇ।
ਸੋ ਗੱਲਬਾਤ ਕਰ ਲੈਂਦੇ ਹਾਂ ਸਾਰੀ। ਸਰ, ਕੀ ਕਹਿਣਾ ਤੁਹਾਡਾ ਇਸ ਬਾਰੇ ਜਿਹੜਾ ਇੱਕ ਅਜੀਬ ਜਿਹਾ ਕੇਸ ਅੱਜ ਸਾਹਮਣੇ ਆਇਆ ਹੈ? 14-15 ਸਾਲ ਦੀ ਲੜਕੀ ਦਾ ਕਹਿਣਾ ਹੈ ਕਿ ਮੇਰੇ ਮਾਪਿਆਂ ਨੇ ਮੈਨੂੰ ਕੁੱਟਦੇ, ਇਸ ਕਰਕੇ ਮੈਂ ਆਪਣੇ ਘਰੇ ਨਹੀਂ ਜਾਣਾ ਚਾਹੁੰਦੀ।
ਹਰਿਆਣੇ ਭੁੰਗੇ ਕੇਸ ਦਰਜ ਹੋਇਆ ਸੀਗਾ, ਉੱਥੋਂ ਇਹ ਸੁਮਨ ਦੇ ਨਾਲ ਆ ਗਈ ਸੀਗੀ। ਹੁਣ ਇਹਦੇ ਭੂਆ ਕਹਿੰਦੇ ਅਸੀਂ ਨਾਲ ਲਿਜਾਣਾ, ਉਹ ਕੁੜੀ ਕਹਿੰਦੀ ਮੈਂ ਜਾਣਾ ਨਹੀਂ। ਇਹਨਾਂ ਨੂੰ ਹਦਾਇਤ ਕਰ ਦਿੱਤੀ ਆ ਵੀ ਹਰਿਆਣੇ ਭੁੰਗੇ ਥਾਣੇ ਕੁੜੀ ਲਿਜਾ ਕੇ ਪੇਸ਼ ਕਰ ਦੇਣਗੇ, ਜਿੱਥੇ ਉਹ ਬਿਆਨ ਕਰਾ ਕੇ ਜਿੱਥੇ ਕੁੜੀ ਜਾਣਾ ਚਾਹੁੰਦੀ ਉੱਥੇ ਭੇਜ ਦੇਣ।
ਸਰ, 15 ਸਾਲ ਦੀ ਲੜਕੀ ਕੋਈ ਕਿਸੇ ਨੂੰ ਇਸ ਤਰ੍ਹਾਂ ਆਪਣੇ ਘਰ 'ਚ ਰੱਖ ਸਕਦਾ ਹੈ?
ਉਹ ਹਰਿਆਣੇ ਭੁੰਗੇ ਥਾਣੇ ਤੋਂ ਆਈ ਆ, ਉਹੀ ਦੱਸ ਸਕਦੇ ਕਿਹਦੇ ਨਾਲ ਆਈ ਹੈ। ਸਾਨੂੰ ਇਹਦੇ ਬਾਰੇ ਕੋਈ ਨਹੀਂ ਪਤਾ।
ਉੱਥੇ ਸਰ ਇਹਨਾਂ ਦਾ ਕਹਿਣਾ ਇਹ ਵੀ ਹੈ ਕਿ ਜਿਹੜੀ ਐਸਐਚਓ ਸਾਹਿਬ ਨੇ ਆਪਣੀ ਸਾਈਨ ਵਗੈਰਾ ਕਰਾ ਕੇ ਲੜਕੀ ਭੇਜੀ ਹੈ, ਕਿ ਐਸਐਚਓ ਦੇ ਕੋਲ ਇੰਨੀ ਪਾਵਰ ਹੈਗੀ ਹੈ ਕਿ 15 ਸਾਲ ਦੀ ਬੱਚੀ ਨੂੰ?
ਐਸਐਚਓ ਕੋਲ ਕੋਈ ਪਾਵਰ ਨਹੀਂ, ਇਹ ਕੋਰਟ ਚੋਂ ਉਹ ਬਿਆਨ ਦੇ ਕੇ ਆਈ ਹੋਊਗੀ ਕੁੜੀ।
ਸਰ, ਪਰ ਇਹਨਾਂ ਦਾ ਕਹਿਣਾ ਕਿ ਕੋਰਟ ਦੇ ਵਿੱਚ
ਇਹ ਹੁਣ ਇਹ ਸਵੇਰੇ ਆਪਣੇ ਹਰਿਆਣੇ ਭੁੰਗੇ ਜਾਣਗੇ, ਉੱਥੇ ਕੋਰਟ 'ਚ ਇਹਦੇ ਬਿਆਨ ਹੋ ਜਾਣਗੇ, ਜਿੱਥੇ ਕੁੜੀ ਜਾਣਾ ਚਾਹੁੰਦੀ ਹੋਊਗੀ ਉੱਥੇ ਭੇਜ ਦੇਣਗੇ, ਨਹੀਂ ਤਾਂ ਨਾਰੀ ਨਿਕੇਤਨ ਚੱਲ ਜੂਗੀ।
ਕਿ ਤੁਹਾਡੇ ਵੱਲੋਂ ਸਰ ਲਿਖਾ ਪੜੀ ਹੋਈ ਹੈ ਕਿ ਜੇ ਲੜਕੀ ਨਾਲ ਕੁਝ ਗਲਤ ਵਗੈਰਾ ਹੁੰਦਾ, ਕਿਉਂਕਿ ਹੁਣ ਮੌਕੇ ਤੇ ਤੁਸੀਂ ਆਏ ਸੀਗੇ।
ਨਹੀਂ, ਇੱਥੇ ਕੋਈ ਇਹਨਾਂ ਦੇ ਇੱਥੇ ਕੋਈ ਨਹੀਂ ਹੋਣੀ ਲਿਖ ਪੜ੍ਹ, ਸਾਰੀ ਇਹਨਾਂ ਦੀ ਹਰਿਆਣੇ ਭੁੰਗੇ ਹੁਸ਼ਿਆਰਪੁਰ ਚ ਹੋਊਗੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਮੁਲਾਜ਼ਮਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉੱਥੇ ਹੀ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੀ ਲੜਕੀ ਨੂੰ ਹਰਿਆਣੇ ਭੁੰਗੇ ਥਾਣੇ ਦੇ ਵਿੱਚ ਜਿਹੜਾ ਹੁਣ ਲੈ ਕੇ ਜਾਇਆ ਜਾਏਗਾ, ਉਸ ਤੋਂ ਬਾਅਦ ਜੋ ਕੋਰਟ ਜਿਹੜੀ ਹੈ ਆਰਡਰ ਕਰੇਗੀ, ਉਸ ਤੋਂ ਬਾਅਦ ਜੋ ਕੋਰਟ ਜਿਹੜੀ ਮਾਨਯੋਗ ਕੋਰਟ ਜਿਹੜੀ ਫੈਸਲਾ ਲਏਗੀ ਤੇ ਉਸ ਫੈਸਲੇ ਦੇ ਉੱਤੇ ਜਿਹੜੀ ਅਗਲੀ ਕਾਰਵਾਈ ਜਿਹੜੀ ਬਣਦੀ ਹੈ ਹੋਏਗੀ। ਫਿਲਹਾਲ ਜਿਹੜੀ ਲੜਕੀ ਹੈ ਹਜੇ ਵੀ ਇਸੇ ਘਰ ਦੇ ਅੰਦਰ ਹੈ। ਸੋ ਇੱਕ ਵਾਰੀ ਪੇਰੈਂਟਸ ਦੇ ਨਾਲ ਵੀ ਜਿਹੜਾ ਅਖੀਰ ਦੇ ਵਿੱਚ ਸਾਰੀ ਹੈ ਜਿਹੜੀ ਗੱਲਬਾਤ ਕਰ ਲੈਂਦੇ ਆ। ਮੈਮ, ਅੰਦਰ ਤੁਸੀਂ ਲੜਕੀ ਨੂੰ ਆਪਣੀ ਜਾ ਕੇ ਮਿਲੇ ਹੋ, ਲੜਕੀ ਦਾ ਕਹਿਣਾ ਇਹ ਹੈ, ਤੁਹਾਡੇ ਸਾਹਮਣੇ ਉਹਨੇ ਕਿਹਾ ਕਿ ਮੈਂ ਨਹੀਂ ਜਾਣਾ, ਵੀ ਤੁਸੀਂ ਉਹਨੂੰ ਕੁੱਟਿਆ ਮਾਰਿਆ ਵਾ ਇਸ ਕਰਕੇ।
ਭਾਜੀ ਅਸੀਂ ਨਹੀਂ ਕੁੱਟਿਆ ਮਾਰਿਆ ਭਰਾ ਜੀ, ਉਹਦੇ ਭਰਾ ਦੇ ਨੇ ਕੁੱਟਿਆ ਮਾਰਿਆ ਉਹਦੇ। ਕਿਉਂ? ਉਹ ਡਰਦਾ ਸੀ ਵੀ ਉਹਨਾਂ ਕੋਈ ਮਾੜਾ ਕਰਮ ਨਾ ਹੋ ਜੇ। ਫਿਰ ਵੀ ਉਹਨਾਂ ਭਾਜੀ ਮਾੜਾ ਕਰਮ ਹੋਈ ਆ, ਉਹਦੀ ਕਿਸਮਤ ਮਾੜੀ, ਉਤੋਂ ਕਿਸਮਤ ਮਾੜੀ ਹੈ ਜਿਹੜੀ ਅਸੀਂ ਇੱਥੇ ਆਪਣੀ ਧੀ ਭੇਜ ਦਿੱਤੀ। ਹੁਣ ਸਾਡੀ ਧੀ ਸਾਡੇ ਮੋਹਰੇ ਨਹੀਂ ਲਾਂਦੇ। ਕਦੀ ਸਾਨੂੰ ਕਹਿੰਦੇ ਸੀ ਇਹ ਨਾਰੀ ਨਿਕੇਤਨ ਚੱਲ ਜੂਗੀ। ਕੀ ਭਾਜੀ, ਜੇ ਉਹਦਾ ਪੇ ਹੈਂਡੀਕੈਪ ਆ ਤਾਂ ਭਾਜੀ ਮਾਂ ਭੂਆ ਤਾਂ ਨਹੀਂ ਮਰ ਗਈ, ਭੂਆ ਜਿੰਦੀ ਆ ਭਾਜੀ।
ਨਹੀਂ, ਪਰ ਕਿਸੇ ਵੀ ਪੁਲਿਸ ਪ੍ਰਸ਼ਾਸਨ ਦੇ ਕੋਲੇ ਪਾਵਰ ਨਹੀਂ ਹੈਗੀ ਕਿ ਇੱਕ 15 ਸਾਲ ਦੀ ਕੁੜੀ ਨੂੰ ਕਿਸੇ ਦੇ ਘਰ ਦੇ ਅੰਦਰ ਭੇਜ ਦੇਣ। ਤੁਸੀਂ ਚਾਹੋ ਤਾਂ ਆਪਣੀ ਕੁੜੀ ਅੱਜ ਵੀ ਲੈ ਕੇ ਜਾ ਸਕਦੇ ਹੋ।
ਭਾਜੀ ਸਾਡੇ ਨਾਲ ਤੋਰਨ ਤੋਰਨ ਭਾਜੀ, ਅਸੀਂ ਰੱਖਣ ਨੂੰ ਤਿਆਰ ਆ।
ਤੁਸੀਂ ਗੱਲ ਕਰ ਸਕਦੇ ਹੋ ਉਹਨਾਂ ਦੇ ਨਾਲ ਜਾ ਕੇ।
ਭਾਜੀ ਚੱਲੋ। ਮੰਮੀ ਆ, ਮੰਮੀ, ਉਹ ਕਹਿੰਦੇ ਤੁਸੀਂ ਆਪਣੀ ਕੁੜੀ ਲਿਜਾ ਸਕਦੇ ਆ, ਆਵੋ।
ਤੁਸੀਂ ਆਪ ਗੱਲ ਕਰਕੇ ਦੇਖ ਲਓ।
ਆ ਜਾਓ, ਆਪਣੀ ਕੁੜੀ ਲੈ ਕੇ ਆ ਜਾਓ ਭਾਜੀ, ਆ ਜਾਓ, ਅਸੀਂ ਆਪਣੀ ਕੁੜੀ ਲੈ ਕੇ ਹੁਣ ਦੇਖੋ ਭਾਜੀ, ਤੁਹਾਡੇ ਸਾਹਮਣੇ ਹੀ ਆ, ਸਾਨੂੰ ਵਿੱਚ ਰੋਕਦੇ ਪਏ ਸਾਡੀ ਕੁੜੀ ਤੋਂ।
ਤੁਸੀਂ ਗੱਲ ਕਰਕੇ ਦੇਖ ਲਓ ਇੱਕ ਵਾਰੀ, ਜੇ ਤੁਹਾਡੀ ਲੜਕੀ ਤੁਹਾਡੇ ਨਾਲ ਸਹਿਮਤ ਆ ਤਾਂ।
ਮੋਲੇ, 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 ਬਾਹਰ ਆ ਜਰਾ ਮੋਲੇ, ਏ ਮੋਲੇ, ਮੋਲੇ।
ਥਾਪਰ ਸਾਹਿਬ ਦਾ ਖਾਲਸਾ ਤਾਂ ਕਰਕੇ ਬੁਲਾਈਓ ਇੱਕ ਮਿੰਟ, ਕੁੜੀ ਨੂੰ ਭੇਜੋ। ਨਾਬਾਲਗ ਕੁੜੀ ਦਾ ਮੂੰਹ ਦਿਖਾਉਣਾ। ਇੱਧਰ ਕੈਮਰਾ ਕਰ, ਉਧਰ ਹੀ ਰੱਖਿਓ।
ਆ ਜਾਓ ਇੱਕ ਮਿੰਟ। ਸੋ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਨਾਲ ਜਿਹੜੀ ਲੜਕੀ ਹੈ ਹੁਣ ਗੱਲਬਾਤ ਕਰ ਰਹੀ ਹੈ। ਤੁਸੀਂ ਲੜਕੀ ਨੂੰ ਟੱਚ ਨਹੀਂ ਕਰਨਾ, ਹੱਥ ਨਹੀਂ ਲਾਣਾ, ਵੈਸੇ ਤੁਸੀਂ ਗੱਲ ਕਰ ਲਓ।
ਮੰਮੀ, ਤੁਸੀਂ ਫੜ ਸਕਦੇ ਬਾਂਹ?
ਨਹੀਂ, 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 ਤੁਸੀਂ ਗੱਲ ਕਰ ਸਕਦੇ ਹੋ, ਬਸ ਤੁਸੀਂ ਗੱਲ ਕਰ ਲਓ ਇੱਕ ਵਾਰੀ।
ਸੁਣ ਲਓ ਕੀ ਕਹਿੰਦੀ ਆ।
ਇੱਥੇ ਸਾਹਮਣੇ ਆਓ।
ਨਹੀਂ ਨਹੀਂ, ਗਲੀ 'ਚ ਥੋੜੀ ਇੱਥੇ ਕਹਿ ਰਹੇ
ਇੱਥੇ ਗੱਲ ਕਰ ਰਹੇ ਮੈਂ ਖੜਾ। ਆਓ ਤੁਸੀਂ ਇੱਥੇ ਆਓ, ਕੋਈ ਨਹੀਂ, ਇੱਧਰ ਆਓ, ਆਓ। ਹਾਂਜੀ, ਛੱਡ ਦਿਓ, ਕੋਈ ਨਹੀਂ, ਅਸੀਂ ਖੜੇ ਆ, ਕੀ ਹੋ ਗਿਆ? ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ, ਕੋਈ ਗੱਲ ਨਹੀਂ, ਇੱਥੇ ਆ ਜਾਓ, ਕੁਛ ਨਹੀਂ ਹੋ ਚੱਲਿਆ। ਮੈਂ ਕਹਿੰਦਾ, ਮੈਂ ਕਦੋਂ ਜਦ ਮੈਂ ਕਿਹਾ ਤਾਂ ਫਿਰ ਕਦੀ ਇੱਧਰ ਆਓ ਵੀ।
ਆਇਓ, ਉੱਥੇ ਆਇਓ।
ਹਾਂਜੀ, ਬੋਲੋ।
ਮੈਂ ਨਹੀਂ ਜਾਣਾ ਚਾਹੁੰਦੀ।
ਕਰੋ ਮੈਡਮ ਗੱਲ ਤੁਹਾਡੀ ਲੜਕੀ।
ਇੱਧਰ ਆ, ਇੱਧਰ ਆ ਪੁੱਤਾ, ਤੇਰੀ ਦਾਦੀ ਆ। ਆਹ ਤੇਰੀ
ਦਾਦੀ ਵੀ ਨਹੀਂ ਬਣਦੀ ਕੁਛ ਵੀ, ਦਾਦੀ ਤਾਂ ਵੀ ਵਿੱਚ ਹੀ ਕੁੱਟਦੀ ਆ।
ਕੀ ਕਹਿੰਦੇ ਆ ਤੇਰੀ ਦਾਦੀ?
ਕੁੱਟਦੇ ਨਹੀਂ ਆ।
ਕੀ ਕਹਿੰਦੇ, ਕਿਉਂ ਕੁੱਟਦੇ?
ਇਹੀ ਗੱਲੋਂ ਮੈਂ ਬੋਲਦੀ ਆ।
ਕੁੱਟਦੇ?
ਮੈਂ ਇਸੇ ਵੀ ਤੇਰੇ ਨਾਲ ਕੋਈ ਗਲਤ ਕੰਮ ਨਾ ਕਰ ਬੈਠੇ।
ਇੰਨਾ ਮਾੜਾ ਕਰਮ ਨਾ ਹੋ ਜੇ। ਮਾੜਾ ਕੰਮ ਨਾ ਕਰੇ।
ਮੈਂ ਤੈਨੂੰ ਤਾਂ ਦਿਨ ਰਾਤ ਤੇਰੇ ਮਗਰ ਮਗਰ ਰਹਿੰਦੀ ਸੀ ਕਿ ਨਹੀਂ ਰਹਿੰਦੀ?
ਦੀਦੀ, ਆਹ ਕੌਣ ਆ ਜਿਹੜੇ ਨਾਲ ਆ? ਆਹ ਕੌਣ ਆ? ਇਹਨਾਂ ਨੂੰ ਅਸੀਂ ਨਹੀਂ ਜਾਣਦੇ ਭਾਜੀ, ਆਹ ਕੌਣ ਆ?
ਸਾਰੇ ਇੱਕ ਇਹਨਾਂ ਦੇ ਪਰ ਜਿੱਦਾਂ ਤੁਸੀਂ ਇਕੱਠੇ ਹੋਏ ਤਾਂ ਉਹ ਵੀ ਇਕੱਠੇ ਹੋਏ।
ਭਾਜੀ, ਸਾਡੇ ਨਾਲ ਤਾਂ ਕੋਈ ਹੈ ਵੀ ਨਹੀਂ।
ਤੁਸੀਂ ਇਹਨਾਂ ਦੇ ਨਾਲ ਗੱਲ ਕਰੋ ਨਾ, ਲੜਕੀ ਨਾਲ।
ਕੋਈ ਵੀ ਨਹੀਂ ਆ ਭਾਜੀ। ਦੇਖੋ, ਅਸੀਂ ਮਾਵਾਂ ਧੀਆਂ ਹੀ ਆਪਣੀ ਕੁੜੀ ਨੂੰ ਲੈਣ ਆਈਆਂ। ਜੇ ਭਾਜੀ ਗਰੀਬ ਦਾ ਸਾਥ ਨਹੀਂ ਦੇਣਾ, ਭਾਜੀ ਕਿਹੜਾ ਨੇ ਦੇਣਾ? ਭਾਜੀ, ਸਾਡੇ ਗਰੀਬਾਂ ਨਾਲ ਕੋਈ ਨਹੀਂ ਆ। ਮੇਰੀਆਂ ਦੋ ਬਾਹਾਂ ਉੱਚੀਆਂ, ਉਹ ਭਾਜੀ ਉੱਚੇ ਆ। ਭਾਜੀ, ਸਾਡਾ ਕੋਈ ਸਾਥ ਨਹੀਂ ਆ।
ਤੁਸੀਂ ਨਹੀਂ ਜਾਣਾ ਚਾਹੁੰਦੇ?
ਮੈਂ ਜਾਣਾ ਨਹੀਂ ਚਾਹੁੰਦੀ, ਮੈਨੂੰ ਕੁੱਟ ਤੋਂ ਖਤਰਾ ਵਾ ਇਹਨਾਂ ਤੋਂ।
ਤੁਸੀਂ ਹੁਣ ਮੈਨੂੰ ਇੱਥੇ ਰੱਖੋਗੇ ਕਿ ਵਾਪਸ ਥਾਣੇ ਲੈ ਕੇ ਜਾਓਗੇ?
ਭਾਜੀ, ਕੁੜੀ ਨਹੀਂ ਮੰਨਦੀ, ਅਸੀਂ ਤਾਂ ਕੁੜੀ ਲੈਣ ਆਏ ਹੋਏ ਆ।
ਨਹੀਂ ਨਹੀਂ, ਹੁਣ ਜਿੱਦਾਂ ਇਹ ਨਹੀਂ ਜਾਂਦੀ, ਤੁਸੀਂ
ਇਹ ਸਵੇਰੇ ਥਾਣੇ ਪੇਸ਼ ਕਰਾਂਗੇ।
ਸਵੇਰੇ ਥਾਣੇ ਪੇਸ਼?
ਹਾਂਜੀ, ਥਾਣੇ ਪੇਸ਼ ਕਰਾਂਗੇ। ਦੀਦੀ ਹੁਣੀ ਲੈ ਕੇ ਆਏ ਆ ਆਪਣੇ ਜ਼ਿੰਮੇਵਾਰੀ ਤੇ। ਦੀਦੀ ਉਹਨੂੰ ਸਵੇਰੇ ਥਾਣੇ ਪੇਸ਼ ਕਰਾਊਗੀ, ਜੋ ਕਾਨੂੰਨੀ ਕਾਰਵਾਈ ਹੋਊਗੀ ਉਸ ਹਿਸਾਬ ਨਾਲ ਇਹਨੂੰ ਅਸੀਂ ਕਰਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਰਿਵਾਰ ਵਾਲਿਆਂ ਨਾਲ ਜਦੋਂ ਗੱਲਬਾਤ ਹੋਈ ਆ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੀ ਲੜਕੀ ਹੈ ਅਸੀਂ ਥਾਣੇ ਦੇ ਵਿੱਚੋਂ ਲੈ ਕੇ ਆਏ ਸੀਗੇ, ਸਾਡੀ ਗਾਰੰਟੀ ਹੈ, ਇਸ ਕਰਕੇ ਅਸੀਂ ਥਾਣੇ ਦੇ ਵਿੱਚ ਹੀ ਪੇਸ਼ ਕਰਾਂਗੇ। ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਪਤਾ ਲੱਗੇਗੀ ਕਿ ਲੜਕੀ ਜਿਹੜੀ ਇਹਨਾਂ ਦੇ ਕੋਲ ਰਹਿੰਦੀ ਹੈ, ਕੋਰਟ ਦੇ ਆਰਡਰ ਤੋਂ ਬਾਅਦ ਇਹਨਾਂ ਦੇ ਕੋਲ ਆਪਣੇ ਪਰਿਵਾਰ ਵਾਲਿਆਂ ਕੋਲ ਜਾਂਦੀ ਹੈ ਜਾਂ ਕੋਰਟ ਦੇ ਆਰਡਰ ਨਾਲ ਲੜਕੀ ਨੂੰ ਜਿਹੜਾ ਵਾ ਨਾਰੀ ਨਿਕੇਤਨ ਦੇ ਵਿੱਚ ਭੇਜਿਆ ਜਾਂਦਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਸਿਰਫ ਇਹ ਛੋਟਾ ਜਿਹਾ ਵਿਵਾਦ ਇਸ ਕਰਕੇ ਹੋਇਆ ਹੈ, ਜਿਹੜੇ ਲੋਕੀ ਹੈ, ਸੂਤਰ ਜਿਹੜੇ ਆ, ਉਹ ਕਈ ਇਹ ਕਹਿੰਦੇ ਆ ਕਿ ਪੈਸਿਆਂ ਦੀ ਜਿਹੜੀ ਹੈ ਗੱਲ ਚੱਲ ਰਹੀ ਹੈ, ਕਿਉਂਕਿ ਲੜਕੀ ਦੇ ਉੱਤੇ ਲੜਕੀ ਨੇ ਜਿਹੜਾ ਪਰਚਾ ਹੈ ਜਿਹੜਾ ਦਰਜ ਕਰਾਇਆ, ਜਾਂ ਤਾਂ ਇਹ ਗੱਲ ਹੋ ਸਕਦੀ ਹੈ ਜਾਂ ਜਿਹੜੀ ਇਹ ਗੱਲ ਹੈ ਜਿਹੜੀ ਲੜਕੀ ਆਪਣੇ ਮੂੰਹੋਂ ਕਹਿ ਰਹੀ ਹੈ ਕਿ ਮੈਨੂੰ ਮੇਰੇ ਪਰਿਵਾਰ ਵਾਲੇ ਸਭ ਕੁੱਟਦੇ ਮਾਰਦੇ, ਇਸ ਕਰਕੇ ਮੈਂ ਆਪਣੇ ਪਰਿਵਾਰ ਦੇ ਕੋਲ ਨਹੀਂ ਜਾਣਾ। ਹੈਰਾਨਗੀ ਵਾਲੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਮਾਂ-ਬਾਪ ਆਪਣੇ ਬੱਚਿਆਂ ਨੂੰ ਕੁੱਟਦੇ ਆ, ਉਸ ਤੋਂ ਬਾਅਦ ਜਿਹੜੇ ਬੱਚੇ ਆ ਆਪਣੇ ਮਾਂ-ਬਾਪ ਦੇ ਉੱਪਰ ਹੀ ਜਿਹੜੀ ਦਰਖਾਸਤਾਂ ਦੇਣੀਆਂ ਸ਼ੁਰੂ ਕਰ ਦਿੰਦੇ ਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਦੋਂ ਥਾਣੇ ਲੜਕੀ ਨੂੰ ਜਦੋਂ ਭੇਜਿਆ ਜਾਂਦਾ, ਉਸ ਤੋਂ ਬਾਅਦ ਲੜਕੀ ਪਰਿਵਾਰ ਵਾਲਿਆਂ ਕੋਲ ਜਾਂਦੀ ਹੈ, ਇਹਨਾਂ ਦੇ ਕੋਲ ਰਹਿੰਦੀ ਹੈ ਜਾਂ ਕੋਰਟ ਜਿਹੜੀ ਹੈ ਨਾਰੀ ਨਿਕੇਤਨ ਭੇਜ ਦਿੰਦੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।